ਇਹ ਦੱਸ ਦਿਓ ਵੀ ਉਹ ਗਾਣੇ ਦੇ ਵਿੱਚ ਗਲਤ ਕੀ ਸੀ? ਕੀ ਤੁਹਾਡੇ ਘਰ ਦੇ ਵਿੱਚ ਸ਼ਰਨਾਈਆਂ ਨਹੀਂ ਗੂੰਜੀਆਂ? ਕੀ ਲੋਕਾਂ ਦੇ ਘਰਾਂ ਦੇ ਵਿੱਚ ਵੈਣ ਨਹੀਂ ਗੂੰਜੇ? ਮੈਂ ਫਿਰ ਗੱਲ ਹੁਣ ਗੁੱਸੇ ਵਾਲੀ ਆਊਗੀ ਇੱਥੇ, ਤੁਹਾਨੂੰ ਗੁੱਸਾ ਜ਼ਰੂਰ ਲੱਗੂਗਾ, ਪਰ ਉਹ ਗੱਲਾਂ ਦੇ ਜਵਾਬ ਤੁਹਾਨੂੰ ਦੇਣੇ ਪੈਣਗੇ। ਇੱਥੇ ਪੰਜਾਬ ਦੇ ਨੌਜਵਾਨ ਜਿਹੜੇ 21 ਸਾਲ ਤੋਂ ਲੈ ਕੇ 33-33 ਸਾਲ ਤੱਕ ਦੇ ਕੁਆਰੇ ਬੈਠੇ ਆ, ਮੈਂ ਅੱਗੇ ਹਾਸੇ ਹਾਸੇ ਨਾਲ ਬੜੇ ਵਾਰੀ ਗੱਲ ਕਹੀ ਸੀ, ਪਰ ਅੱਜ ਮੈਂ ਸਿੱਧੇ ਤੌਰ ਤੇ ਕਹਿਣਾ, ਜਦੋਂ ਤੁਹਾਡਾ ਵਿਆਹ ਹੋਇਆ ਤਾਂ ਲੋਕਾਂ ਨੇ ਕਿਹਾ ਜੀ ਉਹਦੀ ਪਰਸਨਲ ਲਾਈਫ ਆ। ਯਾਰ, ਪਰਸਨਲ ਲਾਈਫ ਕਿਵੇਂ ਹੋ ਗਈ? ਜਿਹੜਾ ਬੰਦਾ ਮੁੱਖ ਮੰਤਰੀ ਬਣਾਇਆ ਹੋਵੇ ਪੰਜਾਬ ਦੇ ਲੋਕਾਂ ਨੇ ਤੇ ਉਹਦੀ ਪਰਸਨਲ ਲਾਈਫ ਹੋ ਗਈ? ਉਹ 3 ਕਰੋੜ, ਜਿਹੜਾ 3 ਕਰੋੜ ਲੋਕਾਂ ਦਾ ਇੱਕ ਇਕੱਲਾ ਬੰਦਾ ਮੁੱਖ ਹੋਵੇ, ਉਹਦੀ ਪਰਸਨਲ ਲਾਈਫ ਹੋ ਗਈ? ਕਮਾਲ ਦੀ ਗੱਲ ਹੋ ਗਈ। ਪਰਸਨਲ ਲਾਈਫ ਤਾਂ ਆਪਣੇ ਬਾਪ ਦੀ ਨਹੀਂ ਹੁੰਦੀ। ਜਿਹੜਾ ਆਪਣੇ ਘਰ ਦੇ ਵਿੱਚ ਮੁੱਖ ਬੰਦਾ ਹੁੰਦਾ ਤੇ ਉਹ ਵੀ ਆਪਦੇ ਬੱਚਿਆਂ ਵਾਸਤੇ ਔਰ ਆਪਦੇ ਘਰਵਾਲੀ ਵਾਸਤੇ, ਆਪਦੀ ਧੀਆਂ ਵਾਸਤੇ, ਆਪਦੇ ਪੁੱਤਾਂ ਵਾਸਤੇ ਸੋਚਦਾ। ਪਰਸਨਲ ਲਾਈਫ ਤਾਂ ਉਹਦੀ ਘਰ ਵਾਲੇ ਬੰਦੇ ਦੀ ਨਹੀਂ ਹੁੰਦੀ, ਤੇ ਇੱਕ ਪੰਜਾਬ ਨੂੰ ਚਲਾਉਣ ਵਾਲੇ ਦੀ ਕਿਵੇਂ ਹੋ ਗਈ? ਚਲੋ, ਮੈਂ ਹੁਣ ਇੱਥੇ ਹੁਣ ਗੱਲ ਜਿਹੜੀ ਕਰ ਦੇਵਾਂ ਕਿ ਇੱਥੇ ਜਿਹੜੇ ਸਾਡੇ ਨੌਜਵਾਨ ਕੁਆਰੇ ਬੈਠੇ ਸੀ ਕਿਉਂਕਿ ਉਹਨਾਂ ਕੋਲ ਰੁਜ਼ਗਾਰ ਹੈ ਨਹੀਂ, ਕੋਈ ਸਾਡੇ ਨੌਜਵਾਨ ਚਿੱਟੇ ਦੇ ਵਿੱਚ ਮਰ ਰਹੇ ਸੀ ਤੇ ਇੱਥੇ 50-50 ਸਾਲਾਂ ਦਿਆਂ ਦੇ ਦੋ ਦੋ ਵਿਆਹ ਹੋਏ, ਸਾਨੂੰ ਕੋਈ ਦੁੱਖ ਨਹੀਂ। ਪਰ ਇੱਥੇ ਵੀ ਤੁਹਾਨੂੰ ਇੱਕ ਗੱਲ ਕਹਿ ਦਿੰਨਾ ਕਿ ਤੁਹਾਡੇ ਘਰ ਦੇ ਵਿੱਚ ਸ਼ਰਨਾਈਆਂ ਨਹੀਂ ਗੂੰਜੀਆਂ? ਕੀ ਉਹ ਨੌਜਵਾਨ ਦੀ ਮੌਤਾਂ ਨਹੀਂ ਹੋਈਆਂ ਦੋਵਾਂ ਦੀਆਂ, ਜਿਹੜਾ ਗਾਣੇ ਦੇ ਵਿੱਚ ਜ਼ਿਕਰ ਕੀਤਾ ਗਿਆ? ਤੁਸੀਂ ਇੱਕ ਗੱਲ ਦੱਸੋ ਕਿ ਅੱਜ ਤੱਕ ਵੀ ਉਹ ਬੰਦਾ ਲੱਭਿਆ ਜਿਹਨੇ ਉਹ ਚਿੱਠੀ ਜਨਤਕ ਕੀਤੀ ਸੀਗੀ, ਜਿਹਨੇ ਉਹ ਵੀ ਉਹਦਾ ਗਨਮੈਨ ਖੋਹ ਲਏ? ਨਹੀਂ ਪਤਾ ਲੱਗਿਆ ਗਿਆ। ਗਾਣੇ ਦੇ ਵਿੱਚ ਦੱਸਿਆ ਗਿਆ। ਫਿਰ ਗਾਣੇ ਦੇ ਵਿੱਚ ਕੀ ਕੀ ਬੋਲਿਆ ਮੈਂ? ਜੇਕਰ ਕੋਈ ਲੀਡਰ ਦਾ ਪੁੱਤ ਹੁੰਦਾ ਤੇ ਉਹਦੇ ਜਿਹੜੇ ਕਾਤਲ ਹੋਣੇ ਸੀ, ਕਾਤਲ ਦੇ ਮਾਂ ਪਿਓ ਵੀ ਚੱਕ ਕੇ ਅੰਦਰ ਕੁੱਟਣੇ ਸੀ। ਕੀ ਗੱਲ, ਇਹ ਝੂਠ ਆ? ਕੀ ਤੁਸੀਂ ਗੁਜਰਾਤ ਦੇ ਵਿੱਚ ਜਾ ਕੇ ਡਾਂਸ ਨਹੀਂ ਕੀਤੇ? ਕੀ ਪੰਜਾਬ ਦੇ ਵਿੱਚ ਇੱਥੇ ਜਿੱਥੇ ਚਿੱਟੇ ਦੇ ਨਾਲ ਮੌਤਾਂ ਹੋ ਰਹੀਆਂ ਹੋਣ ਤਾਂ ਤੁਸੀਂ ਐਂ ਕਰਕੇ ਡਾਂਸ ਕੀਤੇ, ਕੀ ਉਹ ਝੂਠ ਸੀ? ਉਹ ਗਾਣੇ ਨੂੰ ਬੈਨ ਕਰਾਇਆ। ਸਿੱਧੇ ਤੌਰ ਤੇ ਪਤਾ ਲੱਗਦਾ ਕਿ ਕੋਈ ਲੋਕਤੰਤਰ ਦੀ ਸਰਕਾਰ ਨਹੀਂ ਗੀ। ਅੱਜ ਅਸੀਂ ਅਮਨ ਅਰੋੜਾ ਨੂੰ ਸਵਾਲ ਕਰਦੇ ਹਾਂ ਕਿ ਅੱਜ ਅਮਨ ਅਰੋੜਾ ਕੇ ਕਹੇ ਕਿ ਅੱਜ ਲੋਕਤੰਤਰ ਦਾ ਘਾਣ ਹੋਇਆ। ਰੋਜ਼ਾਨਾ ਸਪੋਕਸਮੈਨ ਦੀ ਇੱਕ ਬੀਬੀ ਆ ਜਿਹਨੇ ਅਮਨ ਅਰੋੜਾ ਨੂੰ ਸਵਾਲ ਕੀਤੇ ਕਿ ਤੁਹਾਡੇ ਤਾਂ ਆਖੇ ਤੁਹਾਡੇ ਜਦੋਂ ਕੇਜਰੀਵਾਲ ਦੀ ਸਰਕਾਰ ਨਹੀਂ ਬਣੀ ਸੀ ਪੰਜਾਬ ਦੇ ਵਿੱਚ, ਉਹ ਕਹਿੰਦੇ ਸੀ 24 ਘੰਟਿਆਂ ਦੇ ਵਿੱਚ ਬੰਦਾ ਅੰਦਰ ਕਰਾਂਗੇ ਜਿਨ੍ਹਾਂ ਨੇ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲੇ, ਤੇ ਅਮਨ ਅਰੋੜਾ ਕਹਿੰਦੇ ਅਸੀਂ ਤਾਂ ਇਹੋ ਜਿਹਾ ਕੋਈ ਬਿਆਨ ਨਹੀਂ ਦਿੱਤਾ। ਝੂਠਾਂ ਦੀ ਪੰਡ ਹੋਏ ਪਏ ਆ ਤੁਸੀਂ। ਕੀ ਗੱਲ, ਇੱਕ ਤੁਸੀਂ ਗੱਲ ਕਹੀ ਸੀ ਭਗਵੰਤ ਮਾਨ ਜੀ, ਪੰਜਾਬ ਦੇ ਲੋਕਾਂ ਨੂੰ ਕਹਿਣਾ, ਤੁਹਾਡੇ ਬੱਚਿਆਂ ਦੇ ਗਲ ਤਾਂ ਲਹਿਣੇ ਆ, ਪਰ ਵਾਰੀ ਵਾਰੀ ਨਾਲ ਲਹਿਣੇ ਆ। ਯਾਦ ਰੱਖ ਲਓ, ਵਾਰੀ ਵਾਰੀ ਨਾਲ ਲਹਿਣੇ ਆ। ਕਿਸੇ ਦਾ ਸ਼ਰਾਬਾਂ ਦੇ ਵਿੱਚ ਗਲ ਹੱਥ ਲਿਆ, ਕਿਸੇ ਦਾ ਚਿੱਟੇ ਦੇ ਵਿੱਚ ਗਲ ਲੱਥ ਰਿਹਾ, ਕਿਸੇ ਦਾ ਭਾਈ ਸਾਹਿਬ ਐਕਸੀਡੈਂਟਾਂ ਦੇ ਵਿੱਚ ਗਲ ਲੱਥ ਰਿਹਾ। ਉਹ ਵੀ ਸਰਕਾਰ ਦੀ ਜ਼ਿੰਮੇਵਾਰੀ ਆ। ਕਾਨੂੰਨ ਤਾਂ ਬੜੇ ਬਣਾ ਦਿੱਤੇ, ਪਰ ਲਾਗੂ ਕੋਈ ਨਹੀਂ ਹੋਇਆ। ਇੱਕ ਸੱਚਾਈ ਜਿਹੀ ਗੱਲ ਆ, ਇੱਥੇ ਕਰਾਂ ਕੀ, ਕਿਹੜੀਆਂ ਕਿਹੜੀਆਂ ਗੱਲਾਂ ਕਰੀ ਜਾਵਾਂ। ਤੁਹਾਡੇ ਨੌਜਵਾਨ ਜਿਹੜੇ ਆਪਾਂ ਵੇਖਿਆ ਕਿ ਬਾਹਰਲੀਆਂ ਕੰਟਰੀਆਂ ਦੇ ਵਿੱਚ ਜਾ ਕੇ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਅਟੈਕ ਹੋਇਆ, ਓਏ ਉਹ ਮਾਂ ਤੇ ਕੀ ਬੀਤਦੀ ਹੋਊਗੀ, ਤੇ ਜਿਹੜੇ ਉਹ ਪੁੱਤ ਗਏ ਆ ਬਾਹਰਲੀਆਂ ਕੰਟਰੀਆਂ ਦੇ ਵਿੱਚ, ਇੱਕ ਸੱਚੀ ਘਟਨਾ ਦੱਸ ਰਿਹਾ, ਤੇ ਉਹਦੀ ਅੱਗੋਂ ਉਸ ਮੁੰਡੇ ਦੀ, ਨੌਜਵਾਨ ਦੀ ਮਾਂ ਦੀ ਜਿਹੜੀ ਉਹ ਡੈਥ ਹੋ ਜਾਂਦੀ ਆ ਸਿੱਧੇ ਤੌਰ ਤੇ। ਇਹ ਮੈਂ ਤੁਹਾਨੂੰ ਦੱਸ ਰਿਹਾ ਜੀ, ਇਹ ਰਿਸ਼ਤੇਦਾਰੀ ਦੇ ਵਿੱਚ ਵਾਪਰੀ ਹੋਈ ਆ, ਝੂਠ ਨਹੀਂ ਗੀ ਇਹ ਗੱਲ, ਰਿਸ਼ਤੇਦਾਰੀ ਦੇ ਵਿੱਚ ਵਾਪਰੀ ਹੋਈ ਆ। ਤੇ ਵੀਡੀਓ ਕਾਲ ਕਰਕੇ ਮਾਂ ਦਾ ਮੂੰਹ ਵਿਖਾਇਆ ਉਸ ਨੌਜਵਾਨ ਨੂੰ, ਤੇ ਉਸ ਨੌਜਵਾਨ ਦੇ ਮਨ ਤੇ ਕੀ ਬੀਤ ਰਹੀ ਹੋਊਗੀ। ਇਹ ਸਰਕਾਰ ਨੂੰ ਕਹਿਣਾ, ਇੱਕ ਪਾਸੇ ਤੁਸੀਂ ਨੌਜਵਾਨਾਂ ਨੂੰ ਕਹਿੰਦੇ ਆ ਕਿ ਉਹ ਸਾਡੇ ਬਾਹਰ ਜਾ ਰਹੇ ਆ, ਦੂਜੇ ਪਾਸੇ ਤੁਸੀਂ ਉਹ ਆਈਲੈਟਸ ਵਾਲੇ ਇੱਥੇ ਸੈਂਟਰ ਖੋਲ੍ਹ ਰਹੇ ਆ, ਤੁਹਾਡੇ ਇੱਥੇ ਵੀਜ਼ੇ ਲੱਗ ਰਹੇ ਆ। ਤੁਹਾਡੇ ਦਾ ਜਿਹੜਾ ਧੀ ਪੁੱਤ ਉਹ ਬਾਹਰ ਫਿਰਦਾ, ਤੁਸੀਂ ਉਹਨੂੰ ਪੰਜਾਬ ਦੇ ਵਿੱਚ ਨਹੀਂ ਲਿਆ ਸਕਦੇ, ਤੁਸੀਂ ਦੂਜਿਆਂ ਨੂੰ ਕਿੱਥੋਂ ਲੈ ਆਉਂਗੇ? ਹੁਣ ਮੈਂ ਕਹਾਂ, ਤੁਹਾਡੇ ਵਾਸਤੇ ਕੋਈ ਰਿਸ਼ਤੇ ਨੂੰ ਵੀ ਅਹਿਮੀਅਤ ਹੈ ਨਹੀਂ ਗੀ। ਇੱਕ ਜਿਹੜੀ ਆਪਣੀਆਂ ਬੀਬਾ, ਪਤਾ ਨਹੀਂ ਮੈਂ ਨਾਂ ਭੁੱਲਦਾ ਉਹਨਾਂ ਦਾ, ਮਹਾਰਾਜ ਐਮਐਲਏ ਜਿਹੜੇ ਬਣੇ ਆ, ਤੇ ਉਹਨਾਂ ਦਾ ਵਿਆਹ ਹੋਇਆ, ਇੱਕ ਫੋਟੋ ਲੋਕਾਂ ਨੇ ਵਾਇਰਲ ਕੀਤੀਆਂ ਕਿ ਜਿਹੜੀਆਂ ਪਹਿਲਾਂ ਰੱਖੜੀਆਂ ਬੰਨ੍ਹੀਆਂ ਹੋਈਆਂ ਸੀਗੀਆਂ, ਜੇਕਰ ਕਿਸੇ ਨੇ ਉਹ ਐਡਿਟ ਕਰਕੇ ਪਾਈ ਆ ਫੋਟੋ, ਤਾਂ ਫਿਰ ਤਾਂ ਉਹਦੇ ਵਾਸਤੇ ਬਹੁਤ ਕਮੀਨੀ ਗੱਲ ਉਸ ਬੰਦੇ ਵਾਸਤੇ। ਪਰ ਜੇਕਰ ਬੀਬਾ ਜੀ ਸੱਚੇ ਸੀ, ਤਾਂ ਮੇਰੇ ਹਿਸਾਬ ਦੇ ਨਾਲ ਸਾਡੇ ਕੋਲ ਹਲੇ ਕੋਈ ਸਪਸ਼ਟੀਕਰਨ ਨਹੀਂ ਆਇਆ, ਤੇ ਇਹਦਾ ਮਤਲਬ ਪਹਿਲਾਂ ਜਿਹਨੂੰ ਰੱਖੜੀਆਂ ਬੰਨ੍ਹੀਆਂ ਉਹਨਾਂ ਨਾਲ ਵਿਆਹ ਹੋਇਆ, ਤਾਂ ਰਿਸ਼ਤਿਆਂ ਦੀ ਕੋਈ ਅਹਿਮੀਅਤ ਨਹੀਂ ਗੀ। ਸਭ ਤੋਂ ਵੱਡਾ ਭੈਣ ਭਾਈ ਦਾ ਰਿਸ਼ਤਾ ਹੁੰਦਾ। ਕੀ ਸਬੂਤ ਕਰ ਰਹੇ ਆ ਇੱਥੇ? ਤੁਹਾਡੀ ਸਰਕਾਰ ਦੇ ਵਿੱਚ ਅਸੀਂ ਵੇਖੀ ਜਾਂਦੇ ਆ, ਅਕਾਲੀ ਕਾਂਗਰਸੀਆਂ ਵੇਲੇ ਚੀਕਾਂ ਮਾਰਨ ਵਾਲੇ ਅੱਜ ਮੰਜਿਆਂ ਤੇ ਸੁੱਤੇ ਪਏ ਆ, ਅੱਜ ਬਰਫਾਂ ਦੇ ਵਿੱਚ ਲੱਗੇ ਪਏ ਆ। ਭਗਵੰਤ ਮਾਨ ਪੰਜਾਬ ਦੇ ਵਿੱਚ ਮੁੱਖ ਮੰਤਰੀ ਬਣਾਇਆ, ਗੁਜਰਾਤ ਵਾਸਤੇ ਨੱਚਣ ਵਾਸਤੇ ਨਹੀਂ ਬਣਾਇਆ। ਚਰਨਜੀਤ ਸਿੰਘ ਚੰਨੀ ਨੂੰ ਸਵਾਲ ਕਰਨ ਵਾਲੇ ਕਿ ਆਖੇ ਉਹ ਨੱਚਦਾ ਫਿਰਦਾ, ਅੱਜ ਉਹਨਾਂ ਦੀ ਜੀਭ ਵੱਢੀ ਗਈ। ਅੱਜ ਕਿਉਂ ਨਹੀਂ ਉਹ ਬੋਲਦੇ? ਅੱਜ ਬੋਲੋ ਆ ਕੇ। ਸਾਨੂੰ ਤੁਸੀਂ ਇੱਥੇ ਡਰਾ ਰਹੇ ਆ, ਧਮਕਾ ਰਹੇ ਆ। ਇੱਕ ਪਾਸੇ ਤੁਸੀਂ ਪਰਚੇ ਪਾਏ, ਜਿਹੜਾ Lakha Sidhana ਬੋਲਦਾ ਸੀ, ਕੱਲ੍ਹ ਉੱਥੇ ਹੀ ਸੀਗੇ, ਤਾਂ ਕੀ ਹੋਇਆ? ਇੱਕ ਦਿਨ ਪਹਿਲਾਂ ਹੀ ਉਹ ਪਰਚਾ ਕਹਿੰਦੇ ਕੈਂਸਲ ਕਰਤਾ। ਕੈਂਸਲ ਕਰਨ ਦੇ ਦੋ ਕਾਰਨ ਸੀ ਕਿ ਉੱਥੇ ਇਕੱਠ ਨਾ ਹੋਵੇ, ਸਭ ਤੋਂ ਵੱਡੀ ਗੱਲ ਇਹ ਸੀ, ਤੇ ਪਰਚਾ ਪਾਉਣ ਦਾ ਵੱਡਾ ਕਾਰਨ ਕਿ ਆਪੇ ਨੌਜਵਾਨ ਡਰ ਜਾਣਗੇ ਘਰਾਂ 'ਚ ਬਹਿ ਕੇ। ਮੈਂ ਭਗਵੰਤ ਮਾਨ ਨੂੰ ਇੱਕ ਗੱਲ ਕਹਿ ਦੇਵਾਂ, 5 ਸਾਲ ਦੀ ਪ੍ਰਾਹੁਣੀ ਜਿੰਦੇ ਤੂੰ ਐਵੇਂ ਨਾ ਇੱਥੇ ਮਾਣ ਕਰੀਂ। ਤੁਸੀਂ ਭੁੱਲ ਗਏ ਆ। ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ, ਓਏ ਚੱਪਣੀ 'ਚ ਨੱਕ ਡੋਬ ਕੇ ਮਰ ਜਾਓ। ਆਏ ਵਾਰੀ ਤੁਸੀਂ ਫ੍ਰੀ ਦੀਆਂ ਸਹੂਲਤਾਂ ਨੂੰ ਵੇਖ ਕੇ ਵੋਟਾਂ ਪਾਉਂਦੇ ਆ। ਤੁਹਾਡੇ ਬੱਚੇ ਜਿਹੜੇ ਹੁੰਦੇ ਆ, ਪਹਿਲਾਂ ਜਿਹੜੇ ਦਾਦੇ ਸੀ, ਉਹਨਾਂ ਨੇ ਆਪਣੇ ਪਿਓਵਾਂ ਨੂੰ ਜਿਹੜਾ ਕਹਿ ਲਓ ਨਕਾਰਾ ਕਰਤਾ ਫ੍ਰੀ ਦੀਆਂ ਸਹੂਲਤਾਂ ਲੈ ਕੇ, ਤੇ ਜਿਹੜੇ ਆਪਣੇ ਮਾਂ-ਬਾਪ ਸੀ ਉਹਨਾਂ ਨੂੰ ਫ੍ਰੀ ਦੀਆਂ ਸਹੂਲਤਾਂ ਦੇ ਵਿੱਚ ਬੇਵਕੂਫ ਬਣਾਇਆ ਤੇ ਆਪਾਂ ਨੂੰ ਨਕਾਰੇ ਕੀਤਾ। ਅੱਜ ਆਪਾਂ ਫ੍ਰੀ ਦੀਆਂ ਸਹੂਲਤਾਂ ਭਾਲਦੇ ਆ ਤੇ ਕੱਲ ਨੂੰ ਆਪਾਂ ਆਪਦੇ ਬੱਚਿਆਂ ਨੂੰ ਨਕਾਰਾ ਕਰ ਰਹੇ ਆ। ਕਿੱਡੇ ਕੁ ਤੁਸੀਂ ਸਿਆਣੇ ਬਣੇ ਫਿਰਦੇ ਆ, ਤੁਸੀਂ ਜਵਾਬ ਦਿੰਦੇ ਆ। ਤੁਹਾਡੇ ਕੋਲ ਕੋਈ ਚਾਰ ਬੰਦੇ ਖੜ ਜਾਣ, ਤੁਸੀਂ ਕਹਿੰਦੇ ਆ ਜੀ ਸਾਡੇ ਵਰਗਾ ਹੈ ਕੋਈ ਨਹੀਂ। ਮੈਂ ਕਹਿੰਦਾ ਤੁਹਾਡੇ ਵਰਗਾ ਮੂਰਖ ਕੋਈ ਨਹੀਂ, ਜਿਹੜੇ ਤੁਸੀਂ ਫ੍ਰੀ ਦੀਆਂ ਸਹੂਲਤਾਂ ਦੇ ਵਿੱਚ ਪੈਂਦੇ ਆ। 80-80 ਤਨਖਾਹ, 80-80 ਹਜ਼ਾਰ ਤਨਖਾਹ ਲੈਣ ਵਾਲੇ, ਉਹ 4-4 ਹਜ਼ਾਰ ਰੁਪਈਆ ਬਿਜਲੀ ਦਾ ਬਿੱਲ ਨਹੀਂ ਭਰ ਸਕਦੇ। ਫਿੱਟੇ ਲਾਹਨਤ। ਮੈਨੂੰ ਤੁਸੀਂ 40,000 ਰੁਪਏ ਦਿਓ ਮਹੀਨੇ ਦਾ, ਮੈਂ 4000 ਰੁਪਈਆ ਬਿਜਲੀ ਬਿੱਲ ਭਰੂੰਗਾ। ਤੁਸੀਂ ਰੁਜ਼ਗਾਰ ਮੰਗਿਆ ਅੱਜ ਤੱਕ? ਤੁਹਾਡੇ ਬੱਚੇ ਬਿਨਾਂ ਇਲਾਜ ਤੋਂ ਮਰਦੇ ਆ, ਤੜਫ ਤੜਫ ਕੇ ਮਰਦੇ ਆ, ਕੀੜੇ ਪੈ ਪੈ ਮਰਦੇ ਆ ਲੱਤਾਂ ਦੇ ਵਿੱਚ। ਆਪਾਂ ਵੀਡੀਓ ਵੇਖਦੇ ਆ ਤਾਂ ਤੁਸੀਂ ਹਸਪੀਟਲਾਂ 'ਚ ਜਾਂਦੇ ਆ, ਰੋਂਦੇ ਫਿਰਦੇ ਆ, ਸਾਡੇ ਕੋਲ ਪੈਸੇ ਹੈ ਨਹੀਂ ਇਲਾਜ ਕਰਾਉਣ ਨੂੰ। ਤੇ ਮਰਿਆ, ਮੈਂ ਤੁਹਾਨੂੰ ਕਹਿੰਦਾ, ਮੈਂ ਮਾਫੀ ਚਾਹੁੰਦਾ, ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਨਹੀਂ ਕਹਿ ਰਿਹਾ, ਵਿੱਚੇ ਮੈਂ ਆ ਰਿਹਾ ਕਿ ਜਦੋਂ ਆਪਾਂ ਵੋਟਾਂ ਇਹਨਾਂ ਨੂੰ ਪਾਉਂਦੇ ਆ ਤੁਸੀਂ, ਨਾਲੇ ਜੀ ਮੈਂ ਕਿਸੇ ਨੂੰ ਵੋਟ ਨਹੀਂ ਪਾਈ, ਮੈਂ ਤਾਂ ਹਲਕਾ ਜਲਾਲਾਬਾਦ ਤੋਂ ਆਪ ਐਮਐਲਏ ਖੜਾ ਸੀ, ਮੈਨੂੰ ਕੋਈ ਹਾਰ ਜਿੱਤ ਨਾਲ ਨਹੀਂ ਸੀ, ਪਰ ਮੈਨੂੰ ਖੁਸ਼ੀ ਆ ਕਿ ਮੈਂ ਕਿਸੇ ਦੀ ਸੋਚ ਨੂੰ ਵੋਟ ਨਹੀਂ ਪਾਈ, ਮੈਂ ਆਪਦੇ ਆਪ ਨੂੰ ਵੋਟ ਪਾਈ ਆ, ਆਪਦੀ ਸੋਚ ਨੂੰ ਵੋਟ ਪਾਈ ਆ। ਲੋਕ ਮੈਨੂੰ ਕਹਿੰਦੇ ਤੁਸੀਂ ਬਣਾਇਆ, ਅਸੀਂ ਨਹੀਂ ਬਣਾਇਆ, ਤੁਸੀਂ ਬਣਾਇਆ ਇਹਨਾਂ ਨੂੰ ਫ੍ਰੀ ਦੀਆਂ ਸਹੂਲਤਾਂ ਦੇ ਵਿੱਚ। ਮੈਂ ਪਹਿਲੇ ਦਿਨੋਂ ਫ੍ਰੀ ਦੀਆਂ ਸਹੂਲਤਾਂ ਦੇ ਵਿੱਚ ਵਿਰੋਧ ਦੇ ਵਿੱਚ ਰਿਹਾ ਤੇ ਵਿਰੋਧ ਦੇ ਵਿੱਚ ਹੈ ਔਰ ਵਿਰੋਧ ਦੇ ਵਿੱਚ ਰਹੂੰਗਾ। ਤੜਫ ਤੜਫ ਕੇ ਬੱਚੇ ਮਰਦੇ ਆਪਣੇ ਉੱਥੇ ਕਿ ਭਾਈ ਸਾਹਿਬ ਜੀ ਸਾਨੂੰ ਪੈਸੇ ਚਾਹੀਦੇ ਆ, ਸਾਡੀ ਮਦਦ ਕਰੋ। ਜਦੋਂ ਆ ਤੁਹਾਨੂੰ ਕਹਿੰਦੇ ਆ ਵੀ ਫ੍ਰੀ ਦੀਆਂ ਸਹੂਲਤਾਂ ਦੇਵਾਂਗੇ, ਉਦੋਂ ਤੁਸੀਂ ਫ੍ਰੀ ਮੈਡੀਕਲ ਕਿਉਂ ਨਹੀਂ ਮੰਗਦੇ? ਨਾ ਤੁਹਾਨੂੰ ਅਕਾਲੀਆਂ ਨੇ ਤਾਰਨਾ, ਪੰਜਾਬ ਦੇ ਲੋਕੋ ਧਿਆਨ ਮਾਰੋ ਇੱਧਰ, ਨਾ ਤੁਹਾਨੂੰ ਕਾਂਗਰਸੀਆਂ ਨੇ ਤਾਰਨਾ, ਨਾ ਤੁਹਾਨੂੰ ਆ ਬੀਜੇਪੀ ਵਾਲਿਆਂ ਨੇ ਤਾਰਨਾ, ਤੇ ਆਹ ਝਾੜੂ ਵਾਲੇ ਤਾਂ ਤੁਹਾਨੂੰ ਅੱਧ ਵਿਚਾਲੇ ਡੁਬੋਈ ਜਾਂਦੇ ਆ, ਕਦੇ ਤੁਹਾਡਾ ਸਿਰ ਬਾਹਰ ਕੱਢ ਦਿੰਦੇ ਆ, ਕਦੇ ਸਿਰ ਕਦੇ ਤਾਂਹ ਕਰ ਲੈਂਦੇ ਆ। ਤੁਹਾਡੇ ਬੱਚਿਆਂ ਨੂੰ ਇਹਨਾਂ ਨੇ ਮਾਰਨਾ, ਉਹ ਮਰੀ ਜਾਂਦੇ ਆ, ਤੁਹਾਨੂੰ ਪਤਾ ਨਹੀਂ। ਉਹ ਜਿਹੜਾ 40,000 ਰੁਪਇਆ ਕਮਾਉਂਦਾ ਮਹੀਨੇ ਦਾ, ਉਹ ਕੱਛਾਂ 'ਚ ਹੱਥ ਲੈ ਲੈ ਖੜਦਾ, ਅਸੀਂ ਵਧੀਆ ਰੋਟੀ ਖਾਂਦੇ ਆ, ਐਸ਼ ਕਰਦੇ ਆ। ਓਏ ਤੇਰੀ ਕਿਹੜੀ ਐਸ਼ ਆ? ਫ੍ਰੀ ਦੀਆਂ ਸਹੂਲਤਾਂ ਭਾਲਣ ਵਾਲਿਓ, ਮੈਂ ਸਾਰਿਆਂ ਨੂੰ ਕਹਿਣਾ, ਚਾਹੇ ਉਹ ਐਸਸੀ, ਬੀਸੀ, ਜਨਰਲ ਕੋਈ ਵੀ ਆ, ਫ੍ਰੀ ਦੀਆਂ ਸਹੂਲਤਾਂ ਹਰ ਕੋਈ ਬੰਦਾ ਭਾਲਦਾ। ਮੈਂ ਕਹਿਣਾ ਫ੍ਰੀ ਦੀ ਸਹੂਲਤ ਜਿਹੜਾ ਕੋਈ ਹੈਂਡੀਕੈਪ ਬੰਦਾ, ਜਿਹੜਾ ਵਿਚਾਰਾ ਅੰਗਹੀਣ ਆ, ਇਹ ਉਹਨੂੰ ਮਿਲਣੀ ਚਾਹੀਦੀ ਸੀ, ਨਾਲ ਕੋਈ ਉਹਨੂੰ 15,000 ਰੁਪਏ ਦੀ ਤਨਖਾਹ ਮਿਲਦੀ। ਪਰ ਇੱਥੇ ਤਾਂ ਸਾਰੇ ਪੰਜਾਬ ਹੀ ਅੰਗਹੀਣ ਹੋਇਆ ਪਿਆ, ਸਾਰਾ ਪੰਜਾਬ ਹੀ ਇੱਥੇ ਹੈਂਡੀਕੈਪ ਹੋਇਆ ਪਿਆ। ਤੁਹਾਨੂੰ ਸਾਰਿਆਂ ਨੂੰ ਫ੍ਰੀ ਦੀਆਂ ਸਹੂਲਤਾਂ ਚਾਹੀਦੀਆਂ। ਅਕਾਲੀਆਂ ਨੇ ਤੁਹਾਨੂੰ ਕਦੇ ਨਹੀਂ ਤਾਰਨਾ, ਕਿਉਂਕਿ ਅਕਾਲੀਆਂ ਕੋਲੇ ਪਤਾ ਹੀ ਨਹੀਂ ਉਹਨਾਂ ਨੇ ਤਾਰਨਾ ਕਿਵੇਂ ਆ ਤੁਹਾਨੂੰ। ਕਾਂਗਰਸੀਆਂ ਦੀ ਸਰਕਾਰ ਰਹੀ ਆ, ਤੁਸੀਂ ਤਾਂ ਵੀ ਰੋਂਦੇ ਰਹੇ ਆ, ਤਾਂ ਵੀ ਚਿੱਟੇ ਦੇ ਨਾਲ ਤੁਹਾਡੇ ਪੁੱਤ ਮਰਦੇ ਰਹੇ ਆ, ਤਾਂ ਵੀ ਝੂਠੇ ਪਰਚੇ ਹੁੰਦੇ ਰਹੇ ਆ, ਤਾਂ ਵੀ ਆ ਅਤਿਆਚਾਰ ਹੁੰਦੇ ਰਹੇ ਆ। ਆਹ ਕਾਂਗਰਸ ਦੀ ਸਰਕਾਰ ਦੇ ਵਿੱਚ 14 ਸਾਲ ਦੀ ਬੱਚੀ ਦੇ ਨਾਲ 49 ਸਾਲ ਦੇ ਬੰਦੇ ਨੇ ਬਲਾਤਕਾਰ ਕੀਤਾ ਤੇ ਅੱਜ ਵੀ ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ। ਮੈਂ ਵੀਡੀਓ ਪਾ ਪਾ ਹਾਰ ਹੋ ਗਿਆ ਸੀ। ਇਹ ਗੱਲਾਂ ਨੋਟ ਮੈਂ ਕਿਹੜੀਆਂ ਕਿਹੜੀਆਂ ਕਰਾਵਾਂ ਤੁਹਾਨੂੰ? ਕੀ ਬੀਜੇਪੀ ਦੇ ਵਿੱਚ ਧੱਕੇ ਨਹੀਂ ਹੋ ਰਹੇ? ਬੀਜੇਪੀ ਦੇ ਆਪਾਂ ਵੇਖਿਆ ਹੀ ਆ ਜਿੱਥੇ ਇਹਨਾਂ ਦੀਆਂ ਸਰਕਾਰਾਂ। ਤੁਸੀਂ ਕਿਵੇਂ ਕਿਸੇ ਸਰਕਾਰ ਤੋਂ, ਤੁਹਾਨੂੰ ਕਿਸੇ ਸਰਕਾਰ ਨੇ ਨਹੀਂ ਤਾਰਨਾ, ਤੁਸੀਂ ਆਪਦੇ ਆਪ ਨੂੰ ਤਾਰਨਾ। ਇਹ ਗੱਲ ਯਾਦ ਰੱਖ ਲਓ, ਤੁਹਾਨੂੰ ਕੋਈ ਤਾਰ ਹੀ ਨਹੀਂ ਸਕਦਾ। ਦੁਨੀਆ ਦੀ ਕੋਈ ਇਹੋ ਜਿਹੀ ਤਾਕਤ ਨਹੀਂ ਜਿਹੜੀ ਤੁਹਾਨੂੰ ਮਰਨ ਤੋਂ ਬਚਾ ਜਾਵੇ। ਉਹ ਜਿਹਦਾ ਦਿਮਾਗ, ਉਹ ਜਿਹਨੂੰ ਮੱਛੀ ਪਾਲਣ ਤਰ੍ਹਾਂ ਉਹਨੂੰ ਜਿਹੜਾ ਚੋਗਾ ਸਿੱਟੀ ਜਾਂਦੇ ਹੋਈਏ ਮੱਛੀਓ, ਪੰਜਾਬ ਦੇ ਲੋਕੋ, ਮੁਰਗਿਓ, ਤੁਹਾਨੂੰ ਕਹਿਣਾ ਮੈਂ, ਮੈਨੂੰ ਦੁੱਖ ਨਹੀਂ ਕਿਸੇ ਗੱਲ ਦਾ, ਤੇ ਮੇਰੇ ਸਾਰੇ ਤੁਸੀਂ ਭੈਣ ਭਾਈ ਆ। ਮੈਨੂੰ ਇੱਕ ਗੱਲ ਯਾਦ ਰੱਖ ਲਓ, ਦੁੱਖ ਮਾਰਦਾ ਤੁਹਾਡਾ ਮਾਰਦਾ। ਜਿਵੇਂ ਮੁਰਗੀ ਖਾਨੇ ਦੇ ਵਿੱਚ ਚੋਗਾ ਪਾਇਆ ਜਾਂਦਾ ਮੁਰਗੀਆਂ ਨੂੰ, ਐਂਡ ਤੇ ਆ ਕੇ ਉਹਨਾਂ ਨੂੰ ਵੇਚਿਆ ਜਾਂਦਾ ਤੇ ਉਹ ਤੋਂ ਪੁੱਛਿਆ ਨਹੀਂ ਜਾਂਦਾ ਵੀ ਇਹਨੂੰ ਤੁਸੀਂ ਵੱਢੋਗੇ ਕਿ ਕਿਵੇਂ, ਉਹ ਮੁਰਗੀਆਂ ਨੂੰ ਵੱਢਿਆ ਜਾਂਦਾ। ਮੱਛੀਆਂ ਨੂੰ ਚੋਗਾ ਪਾਇਆ ਜਾਂਦਾ ਪਾਣੀ ਦੇ ਵਿੱਚ, ਮੱਛੀ ਪਾਲਣ ਖੁੱਲਦੇ ਆ। ਤੇ ਇੱਕ ਪੰਜਾਬ ਦੇ ਵਿੱਚ ਵੀ ਮੱਛੀ ਪਾਲਣ ਬਣਾ ਲਿਆ, ਜਿਹਦਾ ਹਰ ਕੋਈ ਆ ਕੇ ਕੋਈ ਨਾ ਕੋਈ ਇਹਦਾ ਪਾਲਣ ਪੋਸ਼ਣ ਕਰਦਾ। ਕਦੇ ਕਾਂਗਰਸ ਪੋਸ਼ਣ ਕਰਦੀ ਆ ਪਾਲਣ ਪੋਸ਼ਣ, ਕਦੇ ਅਕਾਲੀ ਕਰਦੇ ਆ, ਕਦੇ ਝਾੜੂ ਵਾਲੇ ਕਰਦੇ ਆ, ਹੁਣ ਬੀਜੇਪੀ ਵਾਲੇ ਤਿਆਰ ਹੋਏ ਫਿਰਦੇ ਆ। ਤੁਹਾਨੂੰ ਤਾਰਨਾ ਕਿਸੇ ਨੇ ਨਹੀਂਗਾ, ਤੁਸੀਂ ਆਪਦੇ ਆਪ ਨੂੰ ਆਪ ਤਾਰ ਸਕਦੇ ਆ। ਇਹ ਜਿਹੜੀ ਵਿਧਾਨ ਸਭਾ ਨੇ ਤੁਹਾਨੂੰ ਤਾਰਨਾ, ਪਰ ਵਿਧਾਨ ਸਭਾ ਦੇ ਵਿੱਚ ਐਕਟਿੰਗਾਂ ਹੋ ਰਹੀਆਂ। ਕਦੇ ਕੋਈ ਸੂਟ ਪਾ ਕੇ ਆ ਜਾਂਦਾ ਉੱਥੇ, ਕੋਈ ਆਪਰੇਸ਼ਨ ਲੋਟਸ ਪੇ ਬਵਾਲ ਹੋ ਗਿਆ, ਇਹ ਝੂਠੇ ਮੂਠੇ ਦਾ ਕਰਾਰ ਹੋ ਗਿਆ, ਸਰਕਾਰ ਬਣ ਗਈ ਤੁਹਾਡੀ, ਸਾਡਾ ਬੁਰਾ ਹਾਲ ਹੋ ਗਿਆ, ਅਸੀਂ ਕਿੱਧਰ ਨੂੰ ਜਾਈਏ? ਤੁਹਾਨੂੰ ਮਾਰ ਰਹੇ ਆ, ਤੁਸੀਂ ਬਚ ਕਿਉਂ ਨਹੀਂ ਰਹੇ? ਤੁਸੀਂ ਆਪਦੇ ਬੱਚਿਆਂ ਨੂੰ ਐਮਪੀ ਠਾ ਦਿਓ। ਕੀ ਮੈਂ ਪੰਜਾਬ ਦੇ ਲੋਕਾਂ ਕੋਲੋਂ ਕਹਿਣਾ ਚਾਹੁੰਦਾ, ਜੇਕਰ ਤੁਸੀਂ ਪਰਚਿਆਂ ਦੇ ਵਿੱਚ ਆ ਸਕਦੇ ਆ, ਜੇਕਰ ਤੁਸੀਂ ਇੱਕ ਜਿਹੜਾ ਕੱਲ ਉਚਾਈਆਂ ਤੇ ਚੜ੍ਹ ਸਕਦੇ ਆ ਰੋਟੀ ਖਾਣ ਵਾਸਤੇ, ਕੀ ਤੁਸੀਂ ਇੱਕ ਪੰਜਾਬ ਦੇ ਸ਼ਬਦ ਨੂੰ ਬਚਾਉਣ ਵਾਸਤੇ ਇੱਕ ਐਮਪੀ ਦੀ ਚੋਣ ਨਹੀਂ ਲੜ ਸਕਦੇ? ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਅੱਜ ਮੈਂ ਪੰਜਾਬ ਦੇ ਐਨਆਰਆਈਆਂ ਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਭਾਈ ਸਾਹਿਬ, ਜੇਕਰ ਬਚਾ ਸਕਦੇ ਆ ਤਾਂ ਤੁਸੀਂ ਐਵੇਂ ਕਿਸੇ ਨੂੰ ਪੈਸੇ ਭੇਜਣ ਨਾਲੋਂ ਜਿਹੜਾ ਬੰਦਾ 1 ਲੱਖ ਰੁਪਏ ਦੇ ਵਿੱਚ 10 ਬੱਚਿਆਂ ਨੂੰ ਸਾਲ ਵਾਸਤੇ ਪੜ੍ਹਾ ਦੂਗਾ ਤੇ ਉਹਦਾ ਲਗਭਗ 1 ਲੱਖ ਰੁਪਇਆ ਸਾਲ ਦਾ ਲੱਗਿਆ ਕਰਨਾ, ਤੇ ਜੇਕਰ ਉਹ 12 ਸਾਲ ਚੰਗੇ ਸਕੂਲ ਦੇ ਵਿੱਚ ਪੜ੍ਹਾ ਦੂਗਾ ਤਾਂ ਬਾਬਾ ਸਾਹਿਬ ਕਹਿੰਦੇ ਹੁੰਦੇ ਸੀ, ਐਜੂਕੇਸ਼ਨ ਸ਼ੇਰਨੀ ਦਾ ਦੁੱਧ ਆ, ਜਿਹੜਾ ਪੀਊਗਾ ਦਹਾੜ ਮਾਰੂਗਾ। ਤੁਸੀਂ ਆਪਦੇ ਬੱਚਿਆਂ ਨੂੰ ਆਈਪੀਐਸ ਕਿਉਂ ਨਹੀਂ ਬਣਾਉਂਦੇ? ਤੁਹਾਡੇ ਵਿੱਚ ਜਾਤਾਂ ਪਾਤਾਂ ਘੁਸੀਆਂ ਹੋਈਆਂ। ਆਖੇ ਮੈਂ ਜੱਟ, ਮੈਂ ਮਜ਼੍ਹਬੀ ਆ, ਮੈਂ ਰਵਿਦਾਸੀ ਆ, ਮੈਂ ਫਲਾਨਾ, ਮੈਂ ਢਿਮਕਾ। ਤੁਸੀਂ ਆਪਦੇ ਬੱਚਿਆਂ ਨੂੰ, ਜਿਹੜਾ ਕੋਈ ਮਜ਼੍ਹਬੀ ਸਿੱਖ ਨੌਕਰੀ ਲੱਗ ਜੇ, ਉਹ ਆਪਦੇ ਬੱਚਿਆਂ ਵੱਲ ਧਿਆਨ ਦਿੰਦਾ ਤੇ ਕਹੂਗਾ, ਮਜ਼੍ਹਬੀ ਸਿੱਖ ਕੌਮ ਤਾਂ ਨਾ ਥੱਲੇ ਗਿਰਦੀ ਜਾ ਰਹੀ ਹੈ ਆਪਣੀ ਕੌਮ। ਤੇ ਤਾਂਹ ਚੱਕਣ ਵਾਸਤੇ ਕੋਈ ਫਾਰਮੂਲਾ ਹੈਗਾ ਉਹਦੇ ਕੋਲ? ਕੋਈ ਫਾਰਮੂਲਾ ਨਹੀਂ। ਉਹ ਸਿਰਫ ਤੇ ਸਿਰਫ ਲੀਡਰੀ ਕਰਨਾ ਚਾਹੁੰਦੇ ਆ। ਆ ਇੰਨੇ ਬਣਦੇ ਆ ਰਹੇ ਆ ਐਸਸੀ ਕੈਟਾਗਰੀ ਦੇ ਐਮਐਲਏ, ਕੀ ਕਰਤਾ ਇਹਨਾਂ ਨੇ ਸਾਡਾ? ਆਏ ਵਾਰ ਕਿਸਾਨਾਂ ਦਾ ਪੁੱਤ ਮੁੱਖ ਮੰਤਰੀ ਬਣ ਜਾਂਦਾ, ਕਿਸਾਨਾਂ ਦਾ ਕੀ ਉਹਨੇ ਸਵਾਰਤਾ? ਮੁੱਖ ਮੰਤਰੀ ਇੱਕ ਜੱਟ ਦਾ ਪਾ ਜਿਹੜਾ ਹੋਣਾ, ਇਹ ਜੱਟ ਦਾ ਪੁੱਤ ਆ ਭਗਵੰਤ ਮਾਨ, ਇਹਨੇ ਜੱਟਾਂ ਦਾ ਕੀ ਸਵਾਰ